ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ladies koti ਦਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਨੂੰ ਤੁਸੀਂ ladies koti ਤੇ, ਜੈਕਟ ਤੇ ਕਿਤੇ ਵੀ ਪਾ ਸਕਦੇ ਜੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। 4 ਸਲਾਈਆਂ ਦਾ ਟੋਟਲ ਡਿਜ਼ਾਈਨ ਹੈ ਤੇ 7-7 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣਗੇ। 7 ਕੁੰਡਿਆਂ ਦਾ ਡਿਜ਼ਾਈਨ ਆ। 7 ਕੁੰਡਿਆਂ ਦਾ ਡਿਜ਼ਾਈਨ ਬਣਾ ਕੇ ਅਸੀਂ ਜਿਹੜੇ ਆ 5 ਕੁੰਡੇ ਵਾਧੂ ਪਾਉਣੇ ਆ, 3 ਕੁੰਡੇ ਇੱਧਰ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਇੱਕ ਇੱਕ ਐਗਜ਼ਿਟ ਵਾਸਤੇ। 5 ਕੁੰਡੇ ਅਸੀਂ ਵਾਧੂ ਪਾ ਲਾਂਗੇ ਤੇ ਡਿਜ਼ਾਈਨ ਜਿਹੜਾ ਬਿਲਕੁਲ ਸਾਡਾ ਪੂਰਾ ਆ ਜਾਏਗਾ ਤੇ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਨੀਚੇ ਜੇ ਤੁਸੀਂ ladies koti ਤੇ ਬਣਾ ਰਹੇ ਹੋ ਤੇ ਬਿਨਾਂ ਬਾਰਡਰ ਬਣਾਏ ਵੀ ਤੁਸੀਂ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੀ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਤੇ ਨਾਲ ਦੀ ਨਾਲ ਕਮੈਂਟ ਕਰਕੇ ਤੁਸੀਂ ਇਹ ਜ਼ਰੂਰ ਦੱਸਣਾ ਕਿ ਤੁਸੀਂ ਕਿੱਥੋਂ ਸਾਡੀ ਵੀਡੀਓ ਵੇਖ ਰਹੇ ਜੇ। ਅਗਲੀ ਵੀਡੀਓ ਦੇ ਵਿੱਚ ਅਸੀਂ ਉਹ ਤੁਹਾਡੀ ਜਿਹੜਾ ਕਮੈਂਟ ਹੈ ਉਹ ਜ਼ਰੂਰ ਪੜਾਂਗੇ ਤੇ ਨਾਲ ਹੀ ਤੁਹਾਡਾ ਧੰਨਵਾਦ ਵੀ ਕਰਾਂਗੇ। ਇਸ ਲਈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਡਿਜ਼ਾਈਨ ਪਸੰਦ ਨੇ ਤੇ ਤੁਸੀਂ ਅਗਲੀ ਵੀਡੀਓ ਕਿਸ ਤਰ੍ਹਾਂ ਦੀ ਵੇਖਣਾ ਚਾਹੁੰਦੇ ਹੋ। ਹੁਣ ਆਪਾਂ ਡਿਜ਼ਾਈਨ ਜਿਹੜਾ ਬਣਾਉਣਾ ਸ਼ੁਰੂ ਕਰਾਂਗੇ। ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਤੁਸੀਂ ਜੇ ਸਿੱਧੀ ਸਾਈਡ ਦੇ ਕੁੰਡੇ ਪਾਏ ਆ ਤੇ ਸਿੱਧੀ ਸਾਈਡ ਤੋਂ ਇੱਕ ਸਿਲਾਈ ਪਹਿਲਾਂ ਬਣਾ ਲਓ, ਤੇ ਜੇ ਤੁਸੀਂ ਉਲਟੀ ਸਾਈਡ ਦੇ ਕੁੰਡੇ ਪਾਏ ਆ ਤੇ ਤੁਸੀਂ ਸਟਾਰਟਿੰਗ ਤੋਂ ਹੀ ਡਿਜ਼ਾਈਨ ਜਿਹੜਾ ਉਹ ਸ਼ੁਰੂ ਕਰ ਸਕਦੇ ਜੇ। ਪਹਿਲਾ ਕੁੰਡਾ ਮੈਂ ਉਤਾਰ ਲਿਆ ਆ। ਹੁਣ ਧਾਗਾ ਪਿੱਛੇ ਕਰਾਂਗੇ, 3 ਕੁੰਡੇ ਸਿੱਧੇ ਬਣਾਵਾਂਗੇ। 1 ਤੇ 2, 3, 3 ਕੁੰਡੇ ਸਿੱਧੇ ਬਣਾ ਲਏ। ਹੁਣ ਇੱਥੇ ਆਪਾਂ ਇੱਕ ਇਸ ਤਰ੍ਹਾਂ ਕਰਕੇ ਵਲ ਪਾ ਲੈਣਾ, ਫਿਰ ਇੱਕ ਕੁੰਡਾ ਉਲਟਾ, ਫਿਰ ਆਪਾਂ ਇੱਕ ਵਲ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਆਪਾਂ ਵਲ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ। 3 ਕੁੰਡੇ ਸਾਡੇ ਹੋ ਗਏ। ਫਿਰ ਵਲ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ। 4 ਕੁੰਡੇ ਜਿਹੜੇ ਆਪਾਂ ਬਣਾਉਣੇ ਆ। ਇਹਨਾਂ ਚਵਾਂ ਕੁੰਡਿਆਂ ਨੂੰ ਬਣਾਉਣ ਤੋਂ ਪਹਿਲਾਂ ਆਪਾਂ ਇੱਕ ਜਾਲੀ ਪਾ ਲੈਣੀ ਆ। ਵੇਖੋ ਕਿਸ ਤਰ੍ਹਾਂ ਪਹਿਲਾ ਕੁੰਡਾ ਉਤਾਰ ਲਿਆ, ਫਿਰ 3 ਕੁੰਡੇ ਸਿੱਧੇ ਬਣਾਏ ਆ, ਫਿਰ ਜਾਲੀ ਪਾਈ, ਫਿਰ ਇੱਕ ਕੁੰਡਾ ਬਣਾਇਆ, ਫਿਰ ਜਾਲੀ ਪਾਈ, ਫਿਰ ਇੱਕ ਕੁੰਡਾ ਬਣਾਇਆ, ਫਿਰ ਜਾਲੀ ਪਾਈ, ਫਿਰ ਇੱਕ ਕੁੰਡਾ ਬਣਾਇਆ, ਫਿਰ ਜਾਲੀ ਪਾਈ। 4 ਕੁੰਡੇ ਸਾਡੇ ਹੋ ਗਏ। ਇੱਥੋਂ ਲੈ ਕੇ ਇੱਥੋਂ ਤੱਕ ਆਪਾਂ ਇਹੀ ਡਿਜ਼ਾਈਨ ਜਿਹੜਾ ਰਿਪੀਟ ਕਰਨਾ। ਇਸ ਤਰ੍ਹਾਂ ਇਹੀ 7 ਕੁੰਡੇ ਰਿਪੀਟ ਕਰਨੇ। ਫਿਰ ਵੇਖੋ ਕਿਸ ਤਰ੍ਹਾਂ 3 ਕੁੰਡੇ ਸਿੱਧੇ ਬਣਾਵਾਂਗੇ। 3 ਕੁੰਡੇ ਸਿੱਧੇ ਬਣਾ ਲਏ। ਹੁਣ ਇੱਥੇ ਇੱਕ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਫਿਰ ਦੂਜਾ ਉਲਟਾ, ਫਿਰ ਜਾਲੀ ਪਾਵਾਂਗੇ, ਫਿਰ ਤੀਜਾ ਉਲਟਾ, ਫਿਰ ਜਾਲੀ ਪਾਵਾਂਗੇ ਤੇ ਚੌਥਾ ਕੁੰਡਾ ਉਲਟਾ। ਹੁਣ ਧਾਗਾ ਪਿੱਛੇ ਕਰਾਂਗੇ, 3 ਕੁੰਡੇ ਸਿੱਧੇ ਬਣਾਵਾਂਗੇ।
ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਵੇਖੋ, 1, 2, ਤਿੰਨ ਕੁੰਡੇ ਸਿੱਧੇ ਬਣਾ ਲਏ। ਲਾਸਟ ਵਾਲਾ ਕੁੰਡਾ ਜਿਹੜਾ ਉਲਟਾ ਬਣਾ ਲਾਂਗੇ। ਪਹਿਲੀ ਸਿਲਾਈ ਬਣ ਗਈ ਡਿਜ਼ਾਈਨ ਦੀ ਉਲਟੀ ਸਾਈਡ ਤੋਂ। ਹੁਣ ਅਸੀਂ ਆ ਗਏ ਹਾਂ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ। ਜਿਹੜੇ ਕੁੰਡੇ ਅਸੀਂ ਉਧਰੋਂ ਸਿੱਧੇ ਬਣਾਏ ਸੀ, ਇਧਰੋਂ ਆਪਾਂ ਉਲਟੇ ਬਣਾਵਾਂਗੇ। 1, 2, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ। ਧਾਗਾ ਪਿੱਛੇ ਕਰਾਂਗੇ। ਹੁਣ ਇਹ ਇੱਕ ਕੁੰਡਾ ਜਿਹੜਾ ਆਪਾਂ ਵਲ ਪਾਇਆ ਸੀ, ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਇਹ ਵਾਲੀ ਸਿਲਾਈ ਤੇ ਪਾ ਲਿਆ। ਇਹ ਜਿਹੜਾ ਵਲ ਪਾਇਆ ਹੋਇਆ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਨੀਚੇ ਸੁੱਟ ਦੇਣਾ। ਫਿਰ ਦੂਸਰੇ ਕੁੰਡੇ ਨੂੰ ਸਿਲਾਈ ਤੇ ਪਾ ਲਿਆ। ਇਹ ਜਿਹੜਾ ਵਲ ਪਾਇਆ ਇਹਨੂੰ ਆਪਾਂ ਨੀਚੇ ਸੁੱਟ ਦੇਣਾ। ਇਹ ਕੁੰਡਿਆਂ ਨੂੰ ਅਸੀਂ ਲੂਜ਼ ਕਰ ਲੈਣਾ। ਫਿਰ ਇਹ ਵਲ ਜਿਹੜਾ ਨੀਚੇ ਸੁੱਟ ਦੇਣਾ, ਕੁੰਡੇ ਨੂੰ ਸਿਲਾਈ ਤੇ ਪਾ ਲੈਣਾ, ਇਹ ਵਲ ਨੀਚੇ ਸੁੱਟ ਦੇਣਾ। ਇਹ ਵੇਖੋ, ਇਹ ਚਾਰ ਕੁੰਡੇ ਆਪਾਂ ਹੁਣ ਲੂਜ਼ ਕਰਕੇ ਆਪਣੀ ਸਿਲਾਈ ਦੇ ਉੱਤੇ ਪਾ ਲਿਆ। ਹੁਣ ਧਾਗਾ ਇਸ ਤਰ੍ਹਾਂ ਲਿਆਵਾਂਗੇ, ਇਹਨਾਂ ਨੂੰ ਉਣਨਾ ਨਹੀਂ ਆਪਾਂ। ਫਿਰ ਤਿੰਨ ਕੁੰਡੇ ਉਲਟੇ, 1, 2, 3। ਫਿਰ ਧਾਗਾ ਪਿੱਛੇ ਕਰਾਂਗੇ। ਫਿਰ ਇਹ ਕੁੰਡੇ ਚਾਰ ਜਿਹੜੇ ਇਹਨਾਂ ਨੂੰ ਲੂਜ਼ ਕਰਾਂਗੇ। ਆ ਵੇਖੋ, ਇਹ ਕੁੰਡਾ ਸਿਲਾਈ ਤੇ ਪਾ ਲਿਆ। ਇਹ ਜਿਹੜਾ ਵਿੱਚ ਆਪਾਂ ਜਾਲੀ ਪਾਈ ਹੋਣੀ, ਇਹਨੂੰ ਇਸ ਤਰ੍ਹਾਂ ਕਰਕੇ ਨੀਚੇ ਸੁੱਟ ਦੇਣਾ ਤੇ ਇਹ ਕੁੰਡੇ ਨੂੰ ਲੂਜ਼ ਕਰ ਲੈਣਾ। ਫਿਰ ਇਹ ਕੁੰਡਾ ਸਿਲਾਈ ਤੇ ਪਾ ਲਿਆ। ਇਹ ਜਿਹੜੀ ਜਾਲੀ ਪਾਈ ਹੈ ਇਹਨੂੰ ਨੀਚੇ ਸੁੱਟ ਦੇਣਾ ਤੇ ਕੁੰਡੇ ਨੂੰ ਆਪਾਂ ਲੂਜ਼ ਕਰ ਲੈਣਾ। ਫਿਰ ਇਹ ਜਾਲੀ ਪਾਈ ਜਿਹੜੀ ਨੀਚੇ ਸੁੱਟ ਦੇਣੀ ਆ ਤੇ ਕੁੰਡੇ ਨੂੰ ਲੂਜ਼ ਕਰ ਦੇਣਾ। ਅੱਗੇ ਫਿਰ ਜਿਹੜੀ ਜਾਲੀ ਪਾਈ ਇਹਨੂੰ ਵੀ ਨੀਚੇ, ਇਸ ਤਰ੍ਹਾਂ ਕਰਕੇ ਸਾਡੇ ਕੁੰਡੇ ਜਿਹੜੇ ਆ ਚਾਰ ਉਹ ਲੂਜ਼ ਹੋ ਜਾਣੇ। ਹੁਣ ਧਾਗਾ ਅੱਗੇ ਲੈ ਆਵਾਂਗੇ, ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲੈਣਾ। ਦੂਸਰੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਅਸੀਂ ਆ ਗਏ ਹਾਂ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, 1, 2, ਤਿੰਨ ਕੁੰਡੇ ਸਿੱਧੇ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਜਿਹੜੇ ਚਾਰ ਕੁੰਡੇ ਇਹਨਾਂ ਨੂੰ ਆਪਾਂ ਫੇਰ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲੈਣਾ, ਇਹ ਜਿਹੜੇ ਆਪਾਂ ਲੂਜ਼ ਕੀਤੇ ਸੀ। ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, 1, 2, 3। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਚਾਰ ਕੁੰਡੇ ਜਿਹੜੇ, 1, 2, 3, 4, ਚਵਾਂ ਨੂੰ ਬਿਨਾਂ ਬੁਣੇ ਉਤਾਰ ਲੈਣਾ, ਧਾਗਾ ਪਿੱਛੇ ਕਰ ਲੈਣਾ ਵਾ, ਤਿੰਨ ਕੁੰਡੇ ਸਿੱਧੇ ਬਣਾ ਲੈਣੇ ਆ। ਲਾਸਟ ਵਾਲਾ ਕੁੰਡਾ ਉਲਟਾ ਬਣਾ ਲੈਣਾ। ਤੀਸਰੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਚੌਥੀ ਔਰ ਲਾਸਟ ਸਿਲਾਈ। ਇਹ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੇ ਵਾਲੀ ਸਾਈਡ ਕਰਾਂਗੇ। ਇਹ ਜਿਹੜੇ ਤਿੰਨ ਕੁੰਡੇ ਇਹਨਾਂ ਨੂੰ ਆਪਾਂ ਉਲਟੇ ਹੀ ਬਣਾਉਣਾ ਹਰ ਵਾਰ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ। ਹੁਣ ਵੇਖੋ ਕੀ ਕਰਨਾ ਆ। ਇਹ ਜਿਹੜੇ ਦੋ ਕੁੰਡੇ ਆ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਆਪਾਂ ਇੱਧਰ ਵਾਲੀ ਸਿਲਾਈ ਤੇ ਪਾ ਲੈਣਾ ਹੈ। ਇਹ ਜਿਹੜੇ ਦੋ ਕੁੰਡੇ, ਇਹਨਾਂ ਨੂੰ ਆਪਾਂ ਇਹਦੇ ਉੱਪਰੋਂ ਇੱਧਰ ਲੈ ਆਉਣਾ, ਇਸ ਤਰ੍ਹਾਂ ਕਰਕੇ ਕ੍ਰੋਸ ਬਣਾ ਲੈਣਾ। ਹੁਣ ਇਹ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲੈਣਾ, ਇੱਕ ਤੇ ਦੋ। ਫਰੰਟ ਤੋਂ ਆਪਾਂ ਸਿੱਧੇ ਬਣਾ ਲਏ। ਇਹ ਜਿਹੜੇ ਦੋ ਕੁੰਡੇ ਆਪਾਂ ਇੱਧਰ ਲੈ ਕੇ ਆਏ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬੈਕ ਤੋਂ, ਇਹ ਵੇਖੋ, ਇੱਥੋਂ ਨਹੀਂ ਆਪਾਂ ਇਹਨਾਂ ਨੂੰ ਉਣਨਾ, ਇਸ ਤਰ੍ਹਾਂ ਪਿਛਲੇ ਪਾਸੇ ਉਣ ਲੈਣਾ ਇਹਨਾਂ ਨੂੰ। ਇੱਕ ਤੇ ਦੋ, ਇਹਨਾਂ ਨੂੰ ਵੀ ਆਪਾਂ ਸਿੱਧੇ ਬਣਾ ਲੈਣਾ। ਹੁਣ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਾਂਗੇ, ਇਹ ਚਾਰ ਕੁੰਡੇ ਫਿਰ ਇੱਧਰ ਵਾਲੀ ਸਿਲਾਈ ਦੇ ਆਪਾਂ ਪਾ ਲੈਣੇ ਆ ਆਪਣੀ ਸੱਜੇ ਹੱਥ ਵਾਲੀ ਤੇ। ਫਿਰ ਇਹਨਾਂ ਨੂੰ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਆਪਾਂ ਚੁੱਕਣਾ ਆ ਤੇ ਇਹਨਾਂ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਵਿੱਚੋਂ ਦੀ ਕੱਢ ਲੈਣਾ। ਫਿਰ ਇੱਧਰ ਵਾਲੀ ਸਿਲਾਈ ਤੇ ਪਾ ਕੇ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਫਰੰਟ ਤੋਂ ਉਣਨਾ, ਇੱਕ ਤੇ ਦੋ। ਦੋ ਕੁੰਡਿਆਂ ਨੂੰ ਫਰੰਟ ਤੋਂ ਲਿਆ। ਇਹ ਜਿਹੜੇ ਦੋ ਕੁੰਡੇ ਆਪਾਂ ਇੱਧਰ ਲੈ ਕੇ ਆਏ, ਇਹਨਾਂ ਨੂੰ ਆਪਾਂ ਇੱਥੋਂ ਅੱਗੋਂ ਨਹੀਂ ਉਣਨਾ, ਇਹਨਾਂ ਨੂੰ ਪਿੱਛੋਂ ਦੀ ਆਪਾਂ ਇਸ ਤਰ੍ਹਾਂ ਕਰਕੇ ਪਿੱਛੋਂ ਦੀ ਦੋਨਾਂ ਕੁੰਡਿਆਂ ਦੀ ਬੁਣਾਈ ਕਰਨੀ ਆ, ਦੋਨਾਂ ਨੂੰ ਸਿੱਧੇ ਹੀ ਉਣਨਾ। ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਸਿੱਧਾ ਬਣਾਵਾਂਗੇ। ਬਸ ਇਹੀ ਚਾਰ ਸਲਾਈਆਂ ਜਿਹੜੀਆਂ ਅਸੀਂ ਬਾਰ-ਬਾਰ ਬਣਾਉਂਦੇ ਜਾਣਾ ਹੈ। ਚਾਰ ਸਲਾਈਆਂ ਅਸੀਂ ਬਾਰ-ਬਾਰ ਜਦੋਂ ਬਣਾਉਂਦੇ ਜਾਵਾਂਗੇ, ਫਿਰ ਉਲਟੀ ਸਾਈਡ ਤੋਂ ਆਪਾਂ ਇੱਥੇ ਵਲ ਪਾਉਣੇ ਆ। ਚਾਰ ਸਲਾਈਆਂ ਅਸੀਂ ਬਾਰ-ਬਾਰ ਜਦੋਂ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਆਏਗਾ। ਜੇ ਤੁਸੀਂ ਇਸ ਨੂੰ ਮੋਟੀ ਵੂਲ ਤੇ ਬਣਾਓਗੇ ਤੇ ਬਹੁਤ ਹੀ ਪਿਆਰਾ ਇਹ ਡਿਜ਼ਾਈਨ ਲੱਗੇਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।